ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਨੂੰ ਬੇਨਤਾ ਹੈ ਜੀ, ਪਿੰਡ ਛਾਂਗਾ ਰਾਏ ਉਤਾੜ, ਜੋ ਕਿ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਪਰ ਅੱਜ ਤੋਂ ਕੁਝ ਸਮਾਂ ਪਹਿਲੇ, ਤੇ ਉੱਥੇ ਸੀਸੀਟੀਵੀ ਕੈਮਰੇ ਲਗਾਏ ਗਏ ਸੀਗੇ ਨਿਸ਼ਾਨ ਸਾਹਿਬ ਦੀ ਦੇਖ ਰੇਖ ਵਾਸਤੇ। ਸਿੰਘ ਉੱਥੇ ਪਹਿਰਾ ਵੀ ਕਰਦੇ ਨੇ ਤੇ ਰਾਤ ਨੂੰ ਅੰਗਰੇਜ਼ ਸਿੰਘ ਪੁੱਤਰ ਗੁਲਜ਼ਾਰ ਸਿੰਘ ਦੇ ਪਰਿਵਾਰ ਨੇ, ਖੁਦ ਅੰਗਰੇਜ਼ ਸਿੰਘ ਨੇ ਵੀ ਰਾਤ ਨੂੰ ਕੈਮਰੇ ਜਿਹੜੇ ਚੋਰੀ ਕਰਕੇ ਲੈ ਗਏ ਨੇ। ਤੇ ਪ੍ਰਸ਼ਾਸਨ ਨੂੰ ਬੇਨਤਾ ਹੈ ਜੀ, ਸਾਡੇ ਕੋਲ ਵੀਡੀਓ ਹੈ, ਵਿਦ ਪ੍ਰੂਫ ਨੇ, ਵੀ ਬਣਦੀ ਕਾਰਵਾਈ ਕਰਨ, ਨਹੀਂ ਤਾਂ ਸਾਰੀਆਂ ਜਥੇਬੰਦੀਆਂ, ਦਲ ਪੰਥ ਪਹੁੰਚੇਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
DELHI CRIME NEWS, ਨਜ਼ਰ ਸਭ ਪਰ।